ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਮੱਲੀਆਂ ਖੁਰਦ, ਜ਼ਿਲ੍ਹਾ ਇਹਨੂੰ ਜਲੰਧਰ ਪੈਂਦਾ, ਨੇੜੇ ਇਹਦੇ ਸ਼ਾਹਕੋਟ ਤੇ ਨਕੋਦਰ ਹੈ। ਮੱਲੀਆਂ ਖੁਰਦ ਦੇ ਵਿੱਚੋਂ ਅੱਜ ਦੀ ਇਹ ਵੀਡੀਓ ਬਣਾ ਰਹੇ ਆ। ਮਦਨ ਲਾਲ ਡੇਅਰੀ ਫਾਰਮ ਆ ਦੋਸਤੋ ਜਿੱਥੇ ਇਹ ਵੀਡੀਓ ਬਣ ਰਹੀ ਹੈ। ਇਹ ਵੀਰ, ਇਹ ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਗਾਵਾਂ ਵਿਕਰੀ ਵਾਲੀਆਂ ਰੂਟੀਨ 'ਚ ਹੁੰਦੀਆਂ, ਨਾਲ ਛੋਟੀਆਂ ਵੱਛੀਆਂ ਵੀ ਹੁਣ ਕਾਫੀ ਵੀਡੀਓ 'ਚ ਦਿਖਾਉਂਦੇ ਆ ਰਹੇ ਆ। ਅੱਜ 3 HF ਪੱਖ 'ਚ ਤੇ ਇੱਕ ਜਰਸੀ ਵੱਛੀ ਵਿਕਰੀ ਵਾਲੀ ਹੈ। ਇਹ ਤੋਂ ਇਲਾਵਾ 4 ਤੁਹਾਨੂੰ ਗਾਵਾਂ ਦਿਖਾਊਂਗਾ। ਟੋਟਲ ਨਗ ਇਸ ਵੀਡੀਓ 'ਚ ਤੁਹਾਨੂੰ 8 ਦਿਖਾਉਣੇ ਆ। 8 ਦੇ ਵਿੱਚੋਂ ਇੱਕ ਗਾਂ ਸੂਈ ਸਵਾਈ ਹੈ ਜਿਹੜੀ ਚੰਗੇ ਦੁੱਧ ਤੇ ਚੱਲਦੀ ਹੈ, ਬਾਕੀ 3 ਗਾਵਾਂ ਗੱਭਣ ਖੜੀਆਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ, ਉਸ ਨੰਬਰ ਤੇ ਤੁਸੀਂ ਕਾਲ ਕਰਨੀ ਹੈ। ਆਓ ਸ਼ੁਰੂਆਤ ਕਰਦੇ ਹਾਂ ਸੂਈ ਸਵਾਈ ਇਸ ਗਾਂ ਤੋਂ, ਉਦੋਂ ਬਾਅਦ ਚ ਦੂਜੀਆਂ ਗਾਵਾਂ ਤੁਹਾਨੂੰ ਨਾਲ ਦਿਖਾ ਦੂੰਗਾ। ਮਦਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਅੱਜ ਆਪਾਂ 8 ਨਗ ਦਿਖਾਉਣੇ ਆ ਬਾਈ।
ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਤੇ ਗਾਂ, ਕਿੰਨਾ ਚਿਰ ਹੋ ਗਿਆ ਸੂਈ ਨੂੰ, ਕਿੰਨਵਾਂ ਸੂਆ ਹੈ?
ਇਹ ਭਾਜੀ ਹੈ ਨਾ, ਮਤਲਬ ਕਿ ਅੱਜ ਤੋਂ ਹਫ਼ਤਾ ਪਹਿਲਾਂ ਤੁਸੀਂ ਵੀਡੀਓ ਪਾਈ ਸੀ ਗਾਵਾਂ ਦੀ ਇਹਨਾਂ ਦੀ, ਬਾਘਾ ਪੁਰਾਣੇ ਲਾਗੇ ਪਿੰਡ ਭਾਈ ਭਗਤੇ ਦੇ।
ਠੀਕ ਹੈ। ਠੀਕ ਹੈ।
ਉਹਦੇ ਵਿੱਚੋਂ ਆਪਾਂ 3 ਵੜਾਂ ਲੈ ਲਈਆਂ ਸੀ।
ਠੀਕ ਹੈ।
ਉਹਨਾਂ ਬੱਚਿਆਂ ਨੇ ਜਿਹਨਾਂ ਨੇ ਦਿੱਤੀਆਂ ਸੀ ਵਿੱਚੋਂ, ਬੱਚਿਆਂ ਨੇ ਕਹਿੰਦੇ ਸੀ ਦੇਣੀਆਂ।
ਸਮਝ ਗਿਆ ਮੈਂ, ਉਹ ਕਰ ਦੂੰ ਜ਼ਿਕਰ।
ਹਾਂ, ਤੇ ਉਹ ਦੋ ਬੱਚਿਆਂ ਤੇ ਚਲੋ ਸਾਡੇ ਸੱਜਣ ਮਿੱਤਰ ਲੈ ਗਿਆ ਵਿੱਚੋਂ, ਇਹ ਇੱਧਰ ਅਨੰਦਪੁਰ ਸਾਹਿਬ ਦੇ ਬੱਚਿਆਂ, ਉਹ ਵੀ ਬਹੁਤ ਚੰਗੀਆਂ ਸੀ।
ਠੀਕ ਹੈ। ਅੱਛਾ, ਠੀਕ ਹੈ। ਇਹ ਉਹ ਹੈ ਜਿਹੜੀ ਉਦਣ ਸੂਈ ਸੀਗੀ ਜਦੋਂ।
ਹਾਂਜੀ, ਜਿਹੜੀ ਉਦੋਂ ਸੂਈ ਸੀ ਵੀਡੀਓ 'ਚ।
ਦੋਸਤੋ ਥੋੜਾ ਧਿਆਨ ਚ ਲਿਆ ਦਿਆਂ, ਪਿੰਡ ਦੱਲੂ ਵਾਲਾ ਸੀਗਾ, ਠੱਠੀ ਭਾਈ ਮਾੜੀ ਮੁਸਤਫਾ ਦੇ ਬਿਲਕੁਲ ਕੋਲ, ਬਾਈ ਅੰਗਰੇਜ਼ ਸਿੰਘ ਬਰਾੜ ਉਹਨਾਂ ਦੇ ਫਾਰਮ ਦੇ ਵਿੱਚੋਂ ਵੀਡੀਓ ਬਣੀ ਸੀ। ਤੇ ਉਦਣ ਮੈਂ ਵੀਡੀਓ ਦੇ ਵਿੱਚ 5 ਕੁ ਵਹਿੜਾਂ ਜਿਹੜੀਆਂ ਉਹ ਇੱਕ ਅਲੱਗ ਪੈਨ ਚ ਦਿਖਾਈਆਂ ਸੀ, ਤੇ ਉਹਨਾਂ ਤੋਂ ਇਲਾਵਾ ਇਹ ਉਸੇ ਦਿਨ ਸੂਈ ਸੀ ਜਿਹਨੇ ਵੱਛੀ ਨੂੰ ਜਨਮ ਦਿੱਤਾ ਸੀ। ਤੇ ਉਹ ਬਾਈ ਦਾ ਫਾਰਮ ਦਾ ਕੰਮ ਇਦਾਂ ਦਾ ਵੀ ਉਹ ਅੱਗੇ ਫਾਰਮ ਨੂੰ ਵਧਾ ਰਿਹਾ, ਜਿਹਦੇ ਕਰਕੇ ਵੱਛੀਆਂ ਰੋਕ ਲੈਂਦਾ, ਗਾਵਾਂ ਵੇਚਦਾ। ਇਹ ਉਸ ਫਾਰਮ ਦੀ ਬਰੀਡ ਆ ਤੇ ਬਾਈ ਨੇ ਖਰੀਦੀ ਹੈ ਇੱਥੇ ਮਦਨ ਬਾਈ ਨੇ, ਤੇ ਹੁਣ ਤੁਸੀਂ ਇਹ ਤੋਂ ਅੱਗੇ ਖਰੀਦ ਸਕਦੇ ਹੋ। ਮਦਨ ਬਾਈ, ਅੱਜ ਚਲੋ ਉਹ ਤਾਂ ਹੁਣ ਵੀਡੀਓ ਵੀ ਕਲੀਅਰ ਹੋ ਹੀ ਜਾਣੀ ਹੈ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ, ਹੁਣ ਦੁੱਧ ਕਿੰਨਾ ਹੋਊਗਾ ਇੱਥੇ?
ਹਾਂਜੀ ਹਾਂਜੀ ਭਾਈ, 35 ਕਿਲੋ ਰੈਡੀ ਆ, ਤਿਆਰ,
35 ਕਿਲੋ ਇਸ ਟਾਈਮ ਤਿਆਰ ਹੈ।
ਐਨ ਗਰੰਟੀ ਦਾ।
ਦੂਜਾ ਸੂਆ ਨਾ ਇਹ?
ਦੂਜਾ ਸੂਆ ਤੇ ਮੰਨ ਕੇ ਚਲੋ 50 ਲੀਟਰ ਆਰਾਮ ਨਾਲ ਦੁੱਧ ਚਵਾਊਗੀ।
ਠੀਕ ਹੈ।
ਹਾਂਜੀ,
ਰੇਟ ਇਹਦਾ ਕੀ ਰੱਖਾਂਗੇ ਬਾਈ?
ਰੇਟ ਭਾਜੀ ਮੰਗਣ ਨੂੰ ਆਪਾਂ ਇਹਦਾ 280 ਮੰਗ ਲੈਂਦੇ ਆ, ਮੰਗਣ ਵਾਲੀਆਂ ਗੱਲਾਂ, ਜਿਹੜਾ ਜੈਸ ਨੂੰ ਆਪਾਂ ਦੇ ਦੇਣੀ ਆ 240 ਦੀ ਵੈਟ ਦੇ ਦਾਂਗੇ।
240 ਦੀ, 35 ਕਿਲੋ ਇਸ ਟਾਈਮ ਤਿਆਰ ਹੈ ਬਾਈ।
ਹਾਂ, ਐਨ ਤਿਆਰ ਕੰਡੇ ਯੋਗ ਮਾਈ।
ਅੱਗੋਂ ਕਰਕੇ ਘੁਮਾਇਓ ਫੇਰ ਇਹਨੂੰ। ਦੋਸਤੋ ਫੇਰ ਜ਼ਿਕਰ ਕਰ ਦਿੰਦਾ ਵੀ ਜਿੱਦਣ ਸੂਈ ਆ ਉਦਣ ਦੀ ਵੀਡੀਓ ਚੈਨਲ ਤੇ ਪੋਸਟ ਕੀਤੀ ਹੋਈ ਹੈ, ਇੱਕ ਦਿਨ ਸ਼ਾਇਦ ਅਗਲੇ ਦਿਨ ਕੀਤੀ ਹੋਣੀ ਜਿੱਦਣ ਸੂਈ ਸੀ।
ਸਿੱਧੀ ਤੋਰ, ਸਿੱਧੀ ਮੂੰਹ ਚੱਕ।
ਤਾਂ ਵੱਛੀ ਨੂੰ ਇਹਨੇ ਜਨਮ ਦਿੱਤਾ ਸੀ, ਪਰ ਵੱਛੀ ਉਹ ਬਾਈ ਨੇ ਨਾਲ ਨਹੀਂ ਦਿੱਤੀ, ਤੇ ਕੱਲੀ ਗਾਂ ਜਿਹਨੇ ਖਰੀਦਣੀ ਹੈ 2,40,000 ਦੀ ਤੁਹਾਨੂੰ ਮਿਲ ਜੂ। ਪੂਰਾ ਵੱਡਾ ਢਾਂਚਾ ਹੈ, ਫਿਟਿੰਗ ਵਾਲਾ ਹਵਾਨਾ ਹੈ, ਤਾਜੀ ਸੂਈ ਵੀ ਹੈ ਤੇ 35 ਕਿਲੋ ਇਸ ਟਾਈਮ ਦੁੱਧ ਤੋਂ ਇਹਦੀ ਸ਼ੁਰੂਆਤ ਹੈ। ਮੋੜ ਲਓ ਬਾਈ ਵਾਪਸ, ਫੇਰ ਖੇਲ ਵੱਲ ਨੂੰ ਲੈ ਜਾਓ। ਹਵਾਨਾ ਬੜਾ ਚੰਗਾ ਦੋਸਤੋ, ਕੱਟ ਵਾਲਾ ਹੈ।
ਚੰਗੇ ਢਾਂਚੇ ਦੀ ਹੈ ਤੇ ਸੋਹਣਾ ਦੁੱਧ ਇਹਨੇ ਦੇਣਾ। ਉਹ ਵੀਡੀਓ ਵੀ ਤੁਸੀਂ ਜ਼ਰੂਰ ਇੱਕ ਵਾਰ ਵੇਖਿਓ। ਲੈ ਚਲੋ ਬਾਈ, ਤੁਹਾਨੂੰ ਫਾਰਮ ਦਾ ਪਤਾ ਲੱਗ ਜਾਊਗਾ ਵੀ ਕਿੱਦਾਂ ਦੀ ਬਰੀਡ ਉਸ ਭਰਾ ਕੋਲ ਹੈ। ਸੋ ਖੁੱਚਾਂ ਤੋਂ ਉੱਤੇ ਆ ਹਵਾਨਾ, ਪੂਰਾ ਦੁੱਧ ਨਾਲ ਭਰਿਆ ਹੋਇਆ। 2,40,000 ਇਹਦਾ ਰੇਟ ਹੈ, 35 ਕਿਲੋ ਦੁੱਧ ਹਾਜ਼ਰ। ਹਜੇ ਮੈਲੇ ਤੋਂ ਤੁਰੂਗੀ ਕਿਉਂਕਿ ਸੂਈ ਨੂੰ ਹਜੇ ਦਿਨ ਹੀ ਕੁਛ ਹੋਏ ਆ। ਮੋੜ ਲਓ ਬਾਈ, ਬੰਨ ਦਿਓ। ਸੋ ਸੋਹਣੀ ਵੈੜ ਆ, ਬਿਊਟੀ ਵੀ ਚੰਗੀ ਹੈ, ਢਾਂਚਾ ਵੀ ਸੋਹਣਾ। ਇੱਕ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਦੂਜੇ ਨੰਬਰ ਤੇ ਵੀ ਗਾਂ ਤੁਹਾਨੂੰ ਇੱਕ ਸੋਹਣੇ ਢਾਂਚੇ ਦੀ ਦਿਖਾਊਂਗਾ। ਦੋ ਅਗਲੀਆਂ ਤਿੰਨੇ ਗੱਭਣ ਹੈ। ਮਦਨ ਬਾਈ, ਜਿਹੜੀ 2 ਨੰਬਰ ਤੇ ਗੱਭਣ ਹੈ, ਕਿੰਨਵਾਂ ਸੂਆ ਹੈ?
ਇਹ ਪਹਿਲਾ ਸੂਆ ਬਾਈ।
ਕਿੰਨੇ ਦਿਨ ਲਊ ਸੂਣ ਚ?
ਸੂਣ ਚ ਇੱਕ ਹਫ਼ਤਾ ਬਾਈ ਲੈ ਜੂਗੀ।
ਇਹਦੀ ਡਿਮਾਂਡ ਕੀ ਰੱਖਦੇ ਹੋ?
ਇਹਦੀ ਭਾਜੀ 1,35,000 ਦੀ ਵੈੜ ਦੇ ਦਾਂਗੇ।
ਠੀਕ ਹੈ, ਤੋਰੋ ਬਾਈ।
ਹਾਂਜੀ।
ਸੋ ਦੋਸਤੋ, ਸੂਆ ਪਹਿਲਾ, ਹਵਾਨਾ ਫਿਕਸ ਹੀ ਰੱਖੂਗੀ, 1.35 ਦੀ ਇਹ ਮਿਲ ਜਾਣੀ ਹੈ। ਬਿਊਟੀ ਇਹਦੀ ਚੰਗੀ ਹੈ, ਢਾਂਚਾ ਤੁਸੀਂ ਇਹਦਾ ਵੀ ਦੇਖ ਸਕਦੇ ਹੋ ਦੋਸਤੋ, ਰੰਗ ਰੂਪ ਵੀ ਸੋਹਣਾ, ਸਟਰਕਚਰ ਵੀ ਚੰਗਾ, ਹਵਾਨਾ ਫਿਟਿੰਗ ਵਾਲਾ ਪ੍ਰੋਪਰ, ਪਿਛਾਂਹ ਨੂੰ ਵੀ ਫੁੱਲ ਕੱਢੂਗੀ, ਅੱਗੇ ਨੂੰ ਵੀ ਚੰਗਾ ਰਹਿਣਾ ਹਵਾਨਾ। ਹਜੇ ਹਫਤਾ ਲੈਂਦੀ ਹੈ, ਥਣ ਨਰੋਆ ਮੋਟਾ ਥਣ ਲੱਗਾ। ਮੋੜ ਲਓ ਬਾਈ, ਥੋੜੀ ਬਹੁਤ ਭਲੂਣ ਹੁੰਦੀ ਹੈ ਥਣਾਂ ਦੇ ਉੱਤੇ, ਹਵਾਨੇ ਦੇ ਉੱਤੇ। ਹਵਾਨੇ ਤੇ ਭਲੂਣ ਤਾਂ ਪਿਛਾਂਹ ਨੂੰ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਦਿਸਦੀ ਹੈ।
ਪੂਰੀ ਉਦਾਂ ਭਾਜੀ ਹਾਈਟ ਵਾਲੀ ਵੱਛੀ ਆ, ਇਹ ਨਹੀਂ ਦੁੱਧ ਵੀ 30 ਕਿਲੋ ਦੇ ਲਾਗੇ ਪਾ ਦੂਗੀ ਵੱਛੀ।
ਠੀਕ ਹੈ, ਹਾਈਟ ਲੈਂਥ ਚੰਗੀ ਹੈ ਦੋਸਤੋ ਵੈੜ ਦੀ, ਪਤਾ ਲੱਗਦਾ ਆਪਾਂ ਨੂੰ। ਸੋ
ਦੰਦਾਂ ਵੀ ਮੇਰੇ ਹਿਸਾਬ ਨਾਲ ਦੋਂਦੀ ਹੋਵੇ, ਦੇਖ ਲੈਨੇ ਨਾ ਦੋਂਦੀ ਨਾ ਚੁੱਗੀ ਹੋਵੇ।
ਦੇਖੋ ਦੰਦ, ਸੋ ਦੰਦ ਦੋਸਤੋ ਦੇਖਦੇ ਆ ਜੇ ਇਹਨੇ ਦਿਖਾ ਲਏ ਸੌਖੇ ਤੇ ਥੋੜਾ ਜਿਹਾ ਪਸ਼ੂ ਧੱਕਾ ਕਰ ਜਾਂਦਾ।
ਚਾਰ ਦੰਦ ਆ ਜੀ।
ਠੀਕ ਹੈ, ਬੰਦ ਹੋ ਬਈ। ਸੋ ਇਹ ਦੋਸਤੋ ਵੈੜ 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ, ਆ ਕੇ ਤੁਸੀਂ ਆਪਦੇ ਵੱਲੋਂ ਤਸੱਲੀ ਕਰ ਸਕਦੇ ਹੋ, ਦੰਦ ਵੀ ਦੁਬਾਰਾ ਤੁਸੀਂ ਬੇਸ਼ੱਕ ਦੇਖ ਲਿਓ।
ਬੰਦ।
ਇਹ ਤੋਂ ਬਾਅਦ ਚ 3 ਨੰਬਰ ਤੇ ਵੀ ਇੱਕ ਵਾਈਟ ਰੰਗ ਦੀ ਵੈੜ ਤੁਹਾਨੂੰ ਦਿਖਾਵਾਂਗੇ। 3 ਨੰਬਰ ਤੇ ਬਾਈ ਜਿਹੜੀ ਵੈੜ,
ਇਹ ਬਾਈ ਦੂਜਾ ਸੂਆ ਵੱਛੀ ਤੇ ਅਜੇ ਇਹਦੇ ਦਿਨ ਪਏ ਆ 10-15।
ਠੀਕ ਹੈ,
ਮੰਨ ਕੇ ਚਲੋ ਉਹ ਮਾਲਕਾਂ ਜਿੱਥੋਂ ਲਈ ਆ ਉਹ ਕਹਿੰਦੇ 35-36 ਕਿਲੋ ਦੁੱਧ ਅਸੀਂ ਪਹਿਲੇ ਸੂਏ ਚ ਹੋਇਆ ਇਹਦਾ।
ਠੀਕ ਹੈ।
ਹਾਂਜੀ।
ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਜਗਜੀਤ ਵੀਰੇ 1.80 ਦੀ ਦੇ ਦਾਂਗੇ।
1,80,000 ਦੀ ਦੋਸਤੋ, ਹਜੇ 15 ਦਿਨਾਂ ਦੀ ਕੱਚੀ ਹੈ, ਬਿਊਟੀ ਇਹਦੀ ਵੀ ਚੰਗੀ ਹੈ। ਤੁਹਾਨੂੰ ਅੱਜ ਇਸ ਗਾਂ ਦੀ ਸਮਝ ਆਉਂਦੀ ਹੈ ਤੇ 1,80,000 ਰੇਟ ਹੈ। ਮੋੜ ਲਓ ਬਾਈ, ਹਵਾਨਾ ਸੋਹਣਾ ਹੈ, ਕੱਟ ਵਾਲਾ ਹਵਾਨਾ, ਪਰ ਹਜੇ ਦਿਨ ਲੈਂਦੀ ਹੈ ਸੂਣ ਚ। ਸੋ ਇਹ ਦੂਜਾ ਸੂਆ ਹੈ, ਰੰਗ ਰੂਪ ਇਹਦਾ ਵੀ ਸੋਹਣਾ ਹੈ। ਹਵਾਨਾ ਦੇਖੋ, ਹਜੇ ਇਹਨੇ ਪੂਰਾ ਭਰਨਾ, ਹਵਾਨਾ ਹਜੇ ਸ਼ੁਰੂਆਤ ਕੀਤੀ ਹੈ ਹਵਾਨੇ ਦੀ, 15 ਦਿਨਾਂ ਦੀ ਹਜੇ ਨਰਮ ਹੈ, ਕੱਚੀ ਹੈ।
ਇਹ ਜਗਜੀਤ ਵੀਰੇ ਜਿੱਦਾਂ ਹਨਾ ਤਿਆਰ ਹੋਈ ਇਹਨੇ ਦੱਸਣਾ ਵੀ ਵੈੜ ਹੈ ਮੈਂ, ਇੰਨਾ ਲੇਵਾ ਚੌੜਾ, ਫੱਟੀ ਵਾਲਾ ਲੇਵਾ ਲਿਆਉਣਾ ਹੈ ਵੈੜ ਨੇ।
ਸਹੀ, ਠੀਕ ਹੈ, ਲੈ ਜੀ ਬਾਈ ਵਾਪਸ ਉਧਰ ਨੂੰ।
ਸੋ ਇਹ 3 ਨੰਬਰ ਦੇ ਉੱਤੇ ਤੁਹਾਨੂੰ ਗਾਂ ਦਿਖਾ ਰਹੇ ਹਾਂ ਦੋਸਤੋ। ਇਸ ਤੋਂ ਬਾਅਦ ਚ 4 ਨੰਬਰ ਤੇ ਤੁਹਾਨੂੰ ਗਾਂ ਦਿਖਾਵਾਂਗੇ। ਜਰਸੀ ਪੱਖ ਚ ਪੈਂਦੀ ਮੰਨ ਲਾਂਗੇ ਜਾਂ HF ਦੇ ਨਾਲ ਥੋੜੀ ਬਹੁਤ ਕ੍ਰਾਸ ਇਹਨੂੰ ਮੰਨ ਲਾਂਗੇ। 4 ਨੰਬਰ ਦੇ ਉੱਤੇ ਤੁਹਾਨੂੰ ਦਿਖਾਉਣੀ ਹੈ। ਮਦਨ ਬਾਈ, ਜਿਹੜੀ 4 ਨੰਬਰ ਤੇ ਹੈ ਵੈੜ?
ਇਹ ਭਾਈ ਦੂਜਾ ਸੂਆ ਵੈੜ ਇਹ। ਤੇ ਮੰਨ ਕੇ ਚਲੋ 22-23 ਕਿਲੋ ਦੁੱਧ ਪਹਿਲੇ ਸੂਏ ਮਾਲਕ ਕਹਿੰਦੇ ਸੀ ਚੋਇਆ।
ਠੀਕ ਹੈ।
25 ਮੰਨ ਕੇ ਉਹ ਲੈ ਜਾਵੇ।
ਠੀਕ ਹੈ ਬਾਈ।
ਆਪਾਂ 1.25 ਦੀ ਦੇ ਦਾਂਗੇ ਵੈੜ ਇਹ।
ਓਕੇ, ਦਿਨ ਕਿੰਨੇ ਕੁ ਲੈ ਜੂਗੀ?
ਦਿਨ ਇਹਨੇ 5-4 ਦਿਨ, ਹਫਤਾ ਲੈ ਜੂਗੀ ਇਹ ਵੈੜ, ਪਰ ਬਣ ਬਣ ਲਿਟੋ ਲੈਟ ਲੈਟ ਸੂ ਥੱਲੇ ਇੰਨੇ ਕੱਲੇ ਵਾਲਾ ਉਹ
ਸਹੀ। ਸੋ ਹਵਾਨਾ ਬਹੁਤ ਤਕੜਾ ਬਣਾਊਗੀ ਦੋਸਤੋ ਤੇ 1,25,000 ਦੀ ਇਹ ਮਿਲ ਜਾਣੀ ਹੈ। ਦੁੱਧ 25 ਕਿਲੋ ਬਾਈ ਕਹਿੰਦਾ ਮੰਨ ਕੇ ਲੈ ਲਓ। ਖੈਰ ਜਿਹੜਾ ਹਵਾਨਾ ਗਵਾਹੀ ਭਰਦਾ ਹੈ ਦੁੱਧ ਦੀ, ਥਣ ਹੱਥੀ ਚੁਆਈ ਵਾਲੇ ਆ, ਅੱਗੇ ਨੂੰ ਵੀ ਹਵਾਨਾ ਚੰਗਾ, ਢਾਂਚਾ ਵੀ ਸੋਹਣਾ। ਮੋੜ ਲਓ ਬਾਈ। ਸੋਹਣੀ ਵਹਿੜ ਆ ਦੋਸਤੋ, ਰੰਗ ਰੂਪ ਵੀ ਸੋਹਣਾ, ਢਾਂਚਾ ਵੀ ਸੋਹਣਾ। ਇਹ ਆਮ ਤੌਰ ਤੇ ਜਿਵੇਂ ਪਹਿਲਣ ਵਹਿੜਾਂ ਦੇ ਕਈ ਭਰਾ ਜਰਸੀ ਸੀਮਨ ਭਰਾ ਦਿੰਦੇ ਆ, ਤਾਂ ਉਦੋਂ ਇਦਾਂ ਦੇ ਢਾਂਚੇ ਪੈਦਾ ਹੁੰਦੇ ਆ। ਇਹਦੇ ਤੁਸੀਂ ਜਰਸੀ ਸੀਮਨ ਲਵਾਓਗੇ ਤਾਂ ਬਰਾਊਨ ਕਲਰ ਦੇ ਵਿੱਚ ਵੱਛੀ ਦੇ ਦੂਗੀ ਇਹ। ਮੋੜ ਲਓ ਉਧਰ ਨੂੰ ਬਾਈ, ਇੱਕ ਗੇੜਾ ਹੋਰ ਕਢਾ ਦਿਓ। ਸੋ ਇਹ 4 ਨੰਬਰ ਦੇ ਉੱਤੇ ਤੁਹਾਨੂੰ ਵੈੜ ਦਿਖਾ ਰਹੇ ਆ, 1,25,000 ਰੇਟ ਹੈ। ਇਹ ਤੋਂ ਇਲਾਵਾ ਦੋਸਤੋ ਕੁਛ ਵੱਛੀਆਂ ਬਾਈ ਕੋਲ ਵਿਕਰੀ ਵਾਲੀਆਂ ਜਿਹੜੀਆਂ ਤੁਹਾਨੂੰ ਚਾਰ ਮੈਂ ਦਿਖਾਉਣੀਆਂ। ਮਦਨ ਬਾਈ, ਚਾਰ ਨਗ ਹੈ, ਛੋਟੀਆਂ ਵੱਛੀਆਂ ਜਿਹੜੀਆਂ ਛੋਟੇ ਬੱਚੇ ਆ।
ਹਾਂਜੀ ਹਾਂਜੀ ਭਾਈ।
ਇਹ ਖੀਰੀਆਂ ਹੀ ਆ ਸਾਰੀਆਂ?
ਖੀਰੀਆਂ ਖੀਰੀਆਂ ਭਾਈ, ਇਹ ਮੰਨ ਕੇ ਚਲੋ ਤੁਸੀਂ 9-10 ਮਹੀਨੇ ਦੇ, 10 ਕੁ ਮਹੀਨੇ ਦੇ ਬੱਚੇ ਆ ਹਜੇ।
ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ, ਇਹ ਇਹਨਾਂ ਦਾ ਰੇਟ ਆਪਾਂ ਕਿਵੇਂ ਰੱਖਾਂਗੇ? ਪੁੱਠਾ ਰੱਖਾਂਗੇ ਜਾਂ ਕੱਲੀ ਕੱਲੀ ਦਾ?
ਰੇਟ ਭਾਜੀ ਜਿੱਦਾਂ ਹੁਣ ਮਤਲਬ ਕਿ ਆਪਣੇ ਆ ਤਿੰਨੇ ਵੱਛੀਆਂ ਆਪ 35 ਤੋਂ ਬਾਹਰ ਹੀ ਲਈਆਂ।
ਠੀਕ ਹੈ।
ਕਾਫੀ, ਕੋਈ 37 ਦੀ, ਕੋਈ 38 ਦੀ, ਕੋਈ 36 ਦੀ। ਤੇ ਉਹ ਪਹਿਲਾ ਨੰਬਰ ਵੱਛੀ ਆ ਜਰਸੀ, ਉਹ ਲਈ ਆ 27 ਦੀ।
ਠੀਕ ਹੈ।
ਜਿੱਦਾਂ ਆਪਾਂ ਰਲਾ ਮਿਲਾ ਕੇ, ਜਿੱਦਾਂ ਹੁਣ ਇਹਦਾ ਵੱਛੀ ਦਾ ਵੀ ਰੇਟ ਆਪਾਂ 45 ਕਰਦੇ ਆ।
ਠੀਕ ਹੈ ਬਾਈ।
ਹੈ ਨਮੂਨੇ ਆ ਜਿਹਨਾਂ ਨੂੰ ਵੱਛੀਆਂ ਕਹਿੰਦੇ ਆ, ਇਹ ਨਹੀਂ ਵੀ ਇਹ ਵੱਛੀਆਂ ਉਦਾਂ ਦੀਆਂ ਵਧੀਆ ਟੀਕੇ ਸੀਮਨ ਦੀਆਂ ਵੱਛੀਆਂ, ਰਿਕਾਰਡ ਆਪਣੇ ਤੋਂ ਇੱਕ ਵੱਛੀ ਦਾ, ਬਾਕੀਆਂ ਦਾ ਹੈ ਨਹੀਂ।
ਠੀਕ ਹੈ।
ਠੀਕ ਹੈ ਜੀ, ਜੋ ਬੰਦੇ ਨੇ ਸਹੀ ਰਿਕਾਰਡ ਆਪਾਂ ਨੂੰ ਦਿੱਤਾ। ਤੇ ਇਹਦਾ ਆਪਾਂ 45,000 ਰੁਪਏ ਮੁੱਲ ਕਰਦੇ ਆ।
ਠੀਕ ਹੈ ਬਾਈ।
ਆ ਵੱਛੀ ਕੱਲੀ ਆਈ ਆ, ਕਿਰਾਇਆ 3000 ਵੱਛੀ ਤੇ ਪੈ ਕੇ 3200 ਕਿਰਾਇਆ ਦਿੱਤਾ ਵੱਛੀ ਦਾ।
ਅੱਛਾ।
ਤੇ ਇਹਦਾ ਵੱਛੀ ਦਾ 42,000 ਰੁਪਇਆ ਮੰਗਦੇ ਆ।
ਠੀਕ ਹੈ ਬਾਈ।
ਇਹ ਵੱਛੀ ਲਈ ਆਪਾਂ, ਇਹ ਵੱਛੀ ਦਾ ਰਿਕਾਰਡ ਆਪਣੇ ਬਰੂਡ ਦੇ ਸੀਮਨ ਦੀ ਬੰਦੇ ਨੇ ਦੱਸਿਆ ਆਪਾਂ ਨੂੰ।
ਠੀਕ ਹੈ ਬਾਈ।
ਤੇ ਇਹਦਾ ਵੀ ਮੰਗਦੇ 42,000।
ਠੀਕ ਹੈ।
ਉਹ ਜਰਸੀ ਦਾ 32,000।
ਠੀਕ ਹੈ, ਜਰਸੀ ਦਾ 32 ਹੈ।
ਹਾਂਜੀ।
ਤੇ ਇਹ ਦੋਵਾਂ ਦਾ 42 42 ਤੇ ਇੱਕ ਦਾ 45 ਹੈ।
ਹਾਂਜੀ।
ਠੀਕ ਹੈ, ਬਾਕੀ ਪੁੱਠੇ ਦੀ ਗੱਲ ਜਿਹੜੀ ਉਹ ਜੇ ਕੋਈ ਵੀਰ ਫੋਨ ਲਾਊਗਾ ਉਸ ਹਿਸਾਬ ਤੇ ਤੁਸੀਂ ਕਰ ਲਓਗੇ।
ਨਹੀਂ, ਪੁੱਠਾ ਆਪਾਂ ਦੱਸ ਹੀ ਦਿੰਦੇ ਵੀਡੀਓ 'ਚ।
ਦੱਸ ਦਿਓ ਫਿਰ ਕਿੰਨੇ ਦਾ।
38,000 ਦਾ ਪੁੱਠਾ ਦੇ ਦਾਂਗੇ ਆਪਾਂ ਚਾਰੇ ਵੱਛੀਆਂ।
ਓਕੇ, ਸੋ ਦੋਸਤੋ 38 ਦੇ ਹਿਸਾਬ ਤੇ ਚਾਰੇ ਵੱਛੀਆਂ।
ਹਾਂਜੀ।
ਕਿਉਂਕਿ ਕੋਈ ਨਗ ਮਹਿੰਗਾ ਹੈ ਤੇ ਕੋਈ ਸਸਤਾ ਹੈ, ਉਹ ਤੁਹਾਨੂੰ ਰੇਟ ਕੱਲੇ ਕੱਲੇ ਵੀ ਦੱਸਦੇ, ਤੁਸੀਂ ਕੱਲੀ ਕੱਲੀ ਖਰੀਦ ਲਿਓ। ਜੇ ਇਕੱਠੀਆਂ ਖਰੀਦਦੇ ਹੋ ਤਾਂ 38 ਦੇ ਪੁੱਠੇ 'ਚ ਤੁਹਾਨੂੰ ਇਹ ਵਹਿੜਾਂ ਮਿਲ ਜਾਣਗੀਆਂ। ਨਰੋਈਆਂ ਚੰਗੀਆਂ ਸਾਂਭੀਆਂ ਹੋਈਆਂ। ਇਸੇ ਜਨਵਰੀ ਦੇ ਵਿੱਚ ਜਾਂਦਾ ਜਾਂਦਾ 3 ਮਹੀਨਿਆਂ ਨੂੰ।
AI ਹੋ ਜਾਣੀ ਹੈ।
ਫੇਸ ਕੁਆਲਿਟੀ ਦੇਖੋ ਬੱਚਿਆਂ ਦੀ।
ਸਹੀ ਹੈ ਬਈ, ਸੋਹਣੀ ਵੱਛੀ ਹੈ ਦੋਸਤੋ।
ਇਹ ਮਤਲਬ ਜਨਵਰੀ ਤੋਂ ਫਰਵਰੀ ਦੇ ਵਿੱਚ ਸੀਮਨ ਵੀ ਵੱਛੀਆਂ ਲੈ ਲੈਣਗੀਆਂ।
ਹੂੰ ਬਿਲਕੁਲ।
3-4 ਮਹੀਨੇ ਇਹਨਾਂ ਦੀ ਕੇਅਰ ਹੋ ਜੇ ਚੰਗੀ ਅੱਛੀ ਤਰ੍ਹਾਂ।
ਹਾਂ ਬਿਲਕੁਲ ਬਈ।
ਤੇ ਬੱਚੇ ਆ ਪੂਰੇ ਐਨ ਵਧੀਆ ਪ੍ਰਿੰਟਡ, ਉਹ ਨਗੀਨਾ ਆ ਵੀ ਜਰਸੀ ਵੀ। ਮਾੜੀ ਨਹੀਂ ਇਹਨੂੰ।
ਜਰਸੀ ਬਹੁਤ ਸੋਹਣੀ ਹੈ ਦੋਸਤੋ, ਦੇਖਿਓ ਜੇ ਕੱਲੀ ਖਰੀਦਣੀ ਹੈ ਤਾਂ ਵੀ ਕੋਈ ਮਾੜੀ ਨਹੀਂ। 32,000 ਚ ਸੰਭੀ ਸੰਭਾਈ, ਗੇਰੂ ਵਰਗਾ ਰੰਗ ਹੈ, ਰੰਗ ਹੀ ਘੱਟ ਮਿਲਦਾ ਜਰਸੀ ਚ ਇੰਨਾ ਗੂੜਾ ਜਿਹੜਾ ਇਸ ਵੱਛੀ ਦਾ। ਉਹ ਦੇਖੋ ਇਹਦਾ ਮੂੰਹ ਮੱਥਾ, ਬਹੁਤ ਸੋਹਣੀ ਪਿਓਰ ਜਰਸੀ ਨਸਲ ਹੈ। ਮੋੜੋ ਬਈ ਵਾਪਸ।
ਤੇ ਆਹ ਦੇਖਿਓ ਭਾਈ ਪਿੱਛੋਂ ਜੁਗਾੜ ਇਹਦਾ।
ਬਹੁਤ ਸੋਹਣੀ ਝੋਲ ਆ ਦੋਸਤੋ। ਠੀਕ ਹੈ, ਬੰਨ ਦਿਓ ਬਾਈ। ਸੋ ਇਹ ਦੱਸੋ ਵੱਛੀਆਂ ਤੇ ਕੁਛ ਗਾਵਾਂ ਨਗ ਤੁਹਾਨੂੰ ਦਿਖਾਤੇ 8, ਤਸੱਲੀ ਕਰਿਓ ਆ।
ਚਾਰ ਚਾਰ ਹੀ ਥਣ ਲੱਗੇ ਹੋਣਗੇ।
ਠੀਕ ਹੈ, ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ।
ਹਾਂਜੀ।
ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।